Sahnewal T V ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦੀ ਮੀਟਿੰਗ ਹੋਟਲ ਰੈੱਡ ਮੰਗੋ ਰੱਖੀ ਗਈ ਹੈ। ਲੁਧਿਆਣਾ ਇੱਟ ਭੱਠਾ ਮਾਲਕਾਂ ਦੀ ਸੰਘ ਨੇ ਸਾਹਨੇਵਾਲ ਮੀਟਿੰਗ ਦੌਰਾਨ ਉਦਯੋਗ ਦੀਆਂ ਮੁੱਖ ਸਮੱਸਿਆਵਾਂ ਉਠਾਈਆਂ। ਸਾਹਨੇਵਾਲ ਵਿਖੇ ਹੋਈ, ਜਿਸ ਦੀ ਅਗਵਾਈ ਸ੍ਰੀ ਅਸ਼ਵਨੀ ਸ਼ਰਮਾ ਨੇ ਕੀਤੀ। ਮੀਟਿੰਗ ਦੌਰਾਨ ਇੱਟ ਭੱਠਾ ਉਦਯੋਗ ਨੂੰ ਪ੍ਰਭਾਵਿਤ ਕਰ ਰਹੀਆਂ ਕਈ ਗੰਭੀਰ ਸਮੱਸਿਆਵਾਂ ਤੇ ਵਿਚਾਰ ਕੀਤਾ ਗਿਆ, ਜਿਵੇਂ ਕਿ ਸਰਕਾਰ ਵੱਲੋਂ ਥਾਇਓਮਾਸ ਪੈਲਟਾਂ ਦੀ ਲਾਜ਼ਮੀ ਵਰਤੋਂ ਦੀ ਨੀਤੀ, ਇੱਕ ਸੌ ਅੱਸੀ ਦਿਨਾਂ ਕੰਮ ਦੀ ਸੀਮਾ ਜੇ ਰਾਜਸਥਾਨ ਮਾਡਲ ਤੇ ਆਧਾਰਿਤ ਹੈ, ਜੀ ਐਸ ਟੀ ਵਿੱਚ ਇਨਪੁਟ ਟੈਕਸ ਕ੍ਰੈਡਿਟ ਦੀ ਘਾਟ ਅਤੇ ਅਣਨ ਨੀਤੀ ਸੰਬੰਧੀ ਚੁਣੌਤੀਆਂ। ਇਹ ਫੈਸਲਾ ਲਿਆ ਗਿਆ ਕਿ ਅਖਿਲ ਭਾਰਤੀ ਇੱਟ ਭੱਠਾ ਮਾਲਕ ਐਸੋਸੀਏਸ਼ਨ ਦੇ ਰਾਸ਼ਟਰੀ ਪ੍ਰਧਾਨ ਅਤੇ ਪੰਜਾਬ ਪ੍ਰਧਾਨ ਨੂੰ ਅਪੀਲ ਕੀਤੀ ਜਾਵੇ ਕਿ ਉਹ ਇਹ ਮੁੱਦੇ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਅਤੇ ਹੋਰ ਸੰਬੰਧਿਤ ਵਿਭਾਗਾਂ ਕੋਲ ਪਹੁੰਚਾਉਣ। ਐਸੋਸੀਏਸ਼ਨ ਵੱਲੋਂ ਇਹ ਵੀ ਉਠਾਇਆ ਗਿਆ ਕਿ ਪੰਜਾਬ ਵਿੱਚ ਜ਼ਮੀਨਾਂ ਦੀ ਮਹਿੰਗਾਈ ਕਾਰਨ ਮਿੱਟੀ ਦੀ ਭਾਰੀ ਘਾਟ ਅਤੇ ਤਾਅ ਵਧਣ ਕਾਰਨ ਭੱਠਾ ਉਦਯੋਗ ਦੀ ਲਾਗਤ ਵਿੱਚ ਕਾਫੀ ਵਾਧਾ ਹੋਇਆ ਹੈ। ਮੀਟਿੰਗ ਦੌਰਾਨ ਇਹ ਗੰਭੀਰ ਆਰੋਪ ਲਗਾਏ ਗਏ ਕਿ ਸਰਕਾਰ ਵੱਲੋਂ ਸਬਸਿਡੀ ਦੇ ਕੇ ਉਤਪਾਦਿਤ ਕਰਵਾਏ ਜਾ ਰਹੇ ਪੈਲਟ ਬਹੁਤ ਹੀ ਘੱਟ ਗੁਣਵੱਤਾ ਵਾਲੇ ਹਨ, ਜਿਨ੍ਹਾਂ ਦੀ ਕੈਲੋਰਿਕ ਵੈਲਿਊ ਕੋਲ ਨਾਲੋਂ ਕਾਫੀ ਘੱਟ ਹੈ। ਇਹ ਵੀ ਕਿਹਾ ਗਿਆ ਕਿ ਉਤਪਾਦਕ ਪੈਲਟਾਂ ਦਾ ਭਾਰ ਵਧਾਉਣ ਲਈ ਉਹਨਾਂ ਵਿੱਚ ਤੀਬਰ ਅਤੇ ਹੀਏ ਦੀ ਮੇਲੀ ਮਿਲਾ ਰਹੇ ਹਨ। ਇਹ ਵੀ ਦੱਸਿਆ ਗਿਆ ਕਿ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਅਤੇ ਪੰਜਾਬ ਸਟੇਟ ਕੈਸਲ ਚਾਰ ਸਾਇੰਸ ਐਂਡ ਟੈਕਨੋਲੋਜੀ ਵੱਲੋਂ ਕਿਸੇ ਦੀ ਕਿਸਮ ਦੀ ਜਾਂਚ ਨਹੀਂ ਕੀਤੀ ਜਾ ਰਹੀ ਅਤੇ ਦੋਹਾਂ ਵਿਭਾਗਾਂ ਦੇ ਅਧਿਕਾਰੀ ਉਤਪਾਦਕਾਂ ਨਾਲ ਮਿਲੇ ਹੋਏ ਹਨ। ਐਸੋਸੀਏਸ਼ਨ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਉਹ ਕੇਂਦਰ ਸਰਕਾਰ ਕੋਲ ਕੋਲੇ ਉੱਤੇ G S T input credit ਲਾਗੂ ਕਰਵਾਏ ਤਾਂ ਜੋ ਭੱਠਾ ਉਦਯੋਗ ਨੂੰ ਦਿੱਤੀ ਰਾਹਤ ਮਿਲ ਸਕੇ। ਐਸੋਸੀਏਸ਼ਨ ਨੇ ਭੱਠੇ ਬੰਦ ਰੱਖਣ ਦਾ ਫੈਸਲਾ ਅਗਲੀ ਮੀਟਿੰਗ ਤੱਕ ਲਾਗੂ ਰਹੇਗਾ। ਮੀਟਿੰਗ ਮੌਕੇ ਸ਼ਾਮਲ ਵਿਅਕਤੀ: ਸ੍ਰੀ ਹਰਮੇਸ਼ ਮੋਰੀ, ਪ੍ਰਧਾਨ, ਪੰਜਾਬ ਭੱਠਾ ਮਾਲਕ ਐਸੋਸੀਏਸ਼ਨ, ਸ੍ਰੀ ਹਰਪਾਲ ਸਿੰਘ, ਪ੍ਰਧਾਨ, ਖੰਨਾ, ਸ੍ਰੀ ਕੁਲਦੀਪ ਖੁੱਲਰ, ਪ੍ਰਧਾਨ, ਸਮਰਾਲਾ, ਸ੍ਰੀ ਅਵਤਾਰ ਸਿੰਘ ਮਾਨ, ਪੈਟਰਨ, ਸ੍ਰੀ ਹਰਦੀਪ ਸਿੰਘ ਸੋਖੀ, ਜਨਰਲ ਸਕੱਤਰ, ਸ੍ਰੀ ਲਾਡੀ ਕਟਾਈ, ਸ੍ਰੀ ਕੀਰਤਨ ਸਿੰਘ ਬੰਬੂ ਸਾਹਨੇਵਾਲ, ਸ੍ਰੀ ਕੁਲਵੰਤ ਪੁਰੀ, ਕੇਵਲ ਕ੍ਰਿਸ਼ਨ ਅਰੋੜਾ ਕੈਸ਼ੀਅਰ, ਸ੍ਰੀ ਵਿਜੇ ਸ਼ਾਰੀ, ਸ੍ਰੀ ਜਗਦੀਪ ਸਿੰਘ ਜੱਗੀ, ਪ੍ਰਧਾਨ, ਰਾਏਕੋਟ, ਸ੍ਰੀ ਪ੍ਰਵੀਨ ਬੀ ਆਰ, ਸ੍ਰੀ ਹਰਤੇਜ ਸਿੰਘ ਗਰਦਾ, ਸ੍ਰੀ ਗੋਪੀ ਰਾਜਿਆਣਾ, ਸ੍ਰੀ ਜਗਜੀਤ ਸੂਦ ਚੇਅਰਮੈਨ, ਸ੍ਰੀ ਪ੍ਰਿਤਪਾਲ ਸਿੰਘ ਪਨੇਸਰ, ਸ੍ਰੀ ਇੰਦਰਜੀਤ ਸਿੰਘ ਮੁੱਲਾਂਪੁਰ।
ਮੈਂ ਅਸ਼ਵਨੀ ਕੁਮਾਰ ਸ਼ਰਮਾ, ਪ੍ਰਧਾਨ, ਲੁਧਿਆਣਾ ਜ਼ਿਲ੍ਹਾ ਭੱਠਾ ਮਾਲਕ ਐਸੋਸੀਏਸ਼ਨ। ਅੱਜ ਮੇਰੀ ਅਗਵਾਈ ਦੇ ਵਿੱਚ ਇੱਥੇ ਮੀਟਿੰਗ ਰੱਖੀ ਗਈ ਹੈ ਔਰ ਜਿਹਦੇ ਵਿੱਚ ਭਾਰੀ ਗਿਣਤੀ ਵਿੱਚ ਭੱਠਾ ਮਾਲਕ ਇਕੱਠੇ ਹੋਏ ਆ। ਭੱਠਿਆਂ ਨੂੰ ਇਸੇ ਵੇਲੇ ਮਿੱਟੀ ਦੀ ਮਾਈਨਿੰਗ ਬਹੁਤ ਵੱਡੀ ਸਮੱਸਿਆ ਆ ਰਹੀ ਆ, ਜਿਹੜੀ ਕੋਰਟ ਵੱਲੋਂ ਈਸੀ ਲੱਗੀ ਸੀ, ਉਹਦੇ ਵਿੱਚ ਅਸੀਂ ਸਰਕਾਰ ਤੋਂ ਮੰਗ ਕੀਤੀ ਅੱਜ ਵੀ ਵੀ ਸਾਡਾ ਇਹਦਾ ਮਿੱਟੀ ਦਾ ਹੱਲ ਕੀਤਾ, ਮਿੱਟੀ ਇੱਕ ਰਾਅ ਮਟੀਰੀਅਲ ਆ, ਉਹਦਾ ਹੱਲ ਕੀਤਾ ਜਾਵੇ। ਔਰ ਦੂਸਰਾ ਜਿਹੜਾ ਹੋਰ ਵੀ ਕਈ ਸਮੱਸਿਆ ਹੈਗੀਆਂ ਜਿਹੜੀਆਂ ਸਰਕਾਰ ਨੂੰ ਅਸੀਂ ਅੱਜ ਇੱਥੇ ਪੈਲਟ ਦਾ ਮੁੱਦਾ, ਜਿਹੜਾ ਪੈਲਟ ਜਿਹੜੀ ਸਰਕਾਰ ਨੇ ਪਰਾਲੀ ਤੋਂ ਪੈਲਟ ਦਾ ਬਣਾਇਆ ਕੁਝ ਲੋਕਾਂ ਨੇ ਮਿਲੀ ਭਗਤ ਦੇ ਨਾਲ ਕੁਝ ਲੋਕਾਂ ਨੇ, ਉਹ ਭੱਠਿਆਂ ਦੇ ਉੱਤੇ ਕਾਮਯਾਬ ਨਹੀਂ ਹੈਗਾ ਕਿਉਂਕਿ ਵਿਜ਼ੀਬਲ ਨਹੀਂ ਹੈਗਾ।
ਪਾਇਲਟ ਦਾ ਮੁੱਦਾ ਵਿਜ਼ੀਬਲ ਨਹੀਂ ਹੈ।
ਕਿਉਂਕਿ ਅਸੀਂ ਸਰਕਾਰ ਨੂੰ ਇਹ ਵੀ ਕਿਹਾ ਵੀ ਅਗਰ ਤੁਸੀਂ ਪਿੱਛੇ ਡੀ ਸਾਹਿਬ ਨਾਲ ਮੀਟਿੰਗ ਵੀ ਹੋਈ ਸੀਗੀ ਵੀ ਜੇ ਤੁਸੀਂ ਪਰਾਲੀ ਦੇਣੀ ਵੀ ਆ, ਅਸੀਂ ਪਰਾਲੀ ਤੁਹਾਡੇ ਤੋਂ ਅੱਧੀ ਲੈ ਲਾਂਗੇ ਪੈਲਟ ਦੀ ਬਜਾਏ, ਜੋ ਸੀਜ਼ਨ ਸਾਡਾ ਆਫ ਹੁੰਦਾ ਲੈ ਕੇ ਅਸੀਂ ਕੁਤਰਾ ਕਰਕੇ ਉਹਨੂੰ ਆਪਣੀ ਮਿੱਟੀ ਤੇ ਪਾ ਦਿਆ ਕਰਾਂਗੇ, ਉਹ ਗਲ ਜਾ ਕਰੂ ਦੋ ਤਿੰਨ ਮਹੀਨੇ 'ਚ, ਫਿਰ ਸਾਡਾ ਕੰਮ ਆ ਜਾਊਗਾ। ਜਿਹੜਾ ਪੈਲਟ ਆ, ਪੈਲਟ ਸਾਨੂੰ ਕਿਉਂਕਿ ਇਹਦੀ ਜਿਹੜੀ ਵੈਲਿਊ ਹੀ ਪੰਦਰਾਂ ਸੌ ਸਿਰਫ ਹੈਗੀ ਆ, ਜਿਹੜੀ ਸੀਬੀ ਹੈਗੀ ਇਹਦੀ ਕਲੋਰੀਕਲ ਵੈਲਿਊ ਜਿਹਨੂੰ ਕਹਿੰਦੇ ਆ।
ਸੀ ਵੀ
ਔਰ ਦੂਸਰਾ ਜਿਹੜਾ ਦੂਸਰਾ ਜਿਹੜਾ ਕੋਲਾ, ਕੋਲੇ ਦੀ ਹੈਗੀ ਆ ਸੱਤ ਹਜ਼ਾਰ। ਇਸ ਕਰਕੇ ਉਹਦੇ ਨਾਲ ਇੱਟੇ ਨਹੀਂ ਬਣਦੇ। ਇੱਟਾਂ ਜਿੱਥੇ ਦਿੱਲੀ ਦੇ ਨੇੜੇ ਤੇੜੇ ਉਹ ਚਲਾਉਂਦੇ ਵੇ ਪੈਲਟ, ਉੱਥੇ ਦੋਮਾਂ ਬਣਦੀਆਂ ਪਈਆਂ, ਉੱਥੇ ਭੱਠੇ ਬੰਦ ਹੋਣ ਦੀ ਕਗਾਰ ਤੇ ਆ। ਅਸੀਂ ਕੁਆਲਿਟੀ ਵੀ ਨਹੀਂ ਦੇ ਪਾਵਾਂਗੇ ਔਰ ਵੈਸੇ ਵੀ ਸਾਡਾ ਜਿਹੜਾ ਹੈਗਾ ਉਹਦਾ ਕੋਈ ਉਹਨੂੰ ਲੈਣ ਦਾ ਫਾਇਦਾ ਨਹੀਂ, ਬਹੁਤ ਮਹਿੰਗੀ ਪੈਂਦੀ ਔਰ ਉਹਦਾ ਅਸਰ ਵੀ ਕੋਈ ਨਹੀਂ ਹੈਗਾ। ਸੋ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੋ ਭੱਠਿਆਂ ਦੀਆਂ ਸਮੱਸਿਆ ਹੈਗੀਆਂ, ਭੱਠਾ ਇੱਕ ਰੂਰਲ ਉਦਯੋਗ ਆ, ਇਹ ਹਰ ਲੱਖਾਂ ਬੰਦਿਆਂ ਨੂੰ ਰੋਜ਼ਗਾਰ ਦਿੰਦਾ ਵਾ ਔਰ ਇਸ ਕਰਕੇ ਇਹਨੂੰ ਬੜੀ ਤਸੱਲੀ ਨਾਲ ਬੜੇ ਅੱਛੇ ਤਰੀਕੇ ਨੂੰ ਸਮਝਿਆ ਜਾਵੇ। ਜੋ ਅਸੀਂ ਕਿਹਾ ਪਿੱਛੇ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਸੀ, ਮਾਨਯੋਗ ਮਿਨਿਸਟਰ ਨਾਲ ਮੀਟਿੰਗ ਹੋਈ ਸੀ, ਪਰ ਉਹਦਾ ਹਜੇ ਹੱਲ ਕੋਈ ਨਿਕਲਿਆ ਨਹੀਂ। ਸੋ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡਾ ਇਹਦਾ ਸਮੱਸਿਆ ਹੱਲ।
ਹੋਰ ਕਿਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਹੋਰ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਪੈ ਰਿਹਾ ਹੋਇਆ?
ਭੱਠਿਆਂ ਦੇ ਉੱਤੇ ਸਮੱਸਿਆ ਬੌਂਡਿੰਗ ਐਕਟ ਦੀ ਬਹੁਤ ਹੈਗੀ ਆ, ਜਿਹੜਾ ਕਿ ਭੱਠਾ ਕੋਈ ਬੰਦ ਫੈਕਟਰੀ ਵਾਂਗੂ ਨਹੀਂ ਚੱਲਦਾ ਹੈਗਾ, ਓਪਨ ਜ਼ਮੀਨਾਂ ਤੋਂ ਚੱਲਦੇ ਭੱਠੇ। ਇਸ ਕਰਕੇ ਉਹ ਇੱਕ ਗਲਤ ਕਾਨੂੰਨ ਇੱਕ ਬਣਿਆ ਤਾਂ ਸੀਗਾ, ਲੇਕਿਨ ਉਹਦਾ ਮਿਸਯੂਜ ਹੋ ਰਿਹਾ ਉਸ ਕਾਨੂੰਨ ਦਾ। ਕੋਰਟ 'ਚ ਲੋਕ ਲੈਂਦੇ ਆ, ਹਾਈ ਕੋਰਟ ਤੋਂ ਲੈਂਦੇ ਆ ਬੰਧੂਆ ਐਕਟ ਜਿਹੜਾ ਹੈਗਾ ਉਹਨੂੰ, ਉਹਦਾ ਭੱਠਿਆਂ ਦੀ ਲੇਬਰ ਪਰੇਸ਼ਾਨ ਕਰ ਰਹੀ ਹੈ, ਬਲੈਕਮੇਲ ਕਰ ਰਹੀ ਭੱਠੇ ਵਾਲਿਆਂ ਨੂੰ। ਸੋ ਉਹਦੇ ਉੱਤੇ ਵੀ ਅਸੀਂ ਇਹਨਾਂ ਨੂੰ ਕਿਹਾ ਕਿ ਸਾਡੇ ਇਹਦਾ ਕੋਈ ਹੱਲ ਕੀਤਾ ਜਾਵੇ। ਕਾਫੀ ਅਸੀਂ ਆਪਣਾ ਮੰਗ ਪੱਤਰ ਦਿੱਤੇ ਅਸੀਂ ਔਰ ਅਸੀਂ ਪ੍ਰੈਸ ਨੋਟ ਪ੍ਰੈਸ ਨੂੰ ਵੀ ਦਿੱਤਾ ਵਾ। ਸੋ ਉਹਦਾ ਜੋ ਜੋ ਹੈਗਾ ਮੌਕੇ ਹਿਸਾਬ ਨਾਲ।
ਅਹ ਕਿੰਨੇ ਸਮੇਂ ਤੋਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਨੇ ਇਹ, ਅਹ ਸੋ ਅੱਜ ਜਿਹੜੀ ਮੀਟਿੰਗ ਵੀ ਕੀਤੀ ਗਈ ਹੈ, ਇਸ ਵਿੱਚ ਕਿਸ ਤਰ੍ਹਾਂ ਦੀਆਂ ਜਿਹੜੀਆਂ ਚਰਚਾਵਾਂ ਹੋਈਆਂ ਨੇ ਅੱਜ?
ਹੁਣ ਪੈਲਟ ਦੇ ਮੁੱਦੇ ਤੇ ਸਾਡਾ ਦੋ ਸਾਲ ਹੋ ਗਏ ਕੇਸ ਚੱਲਦਾ ਪਿਆ, ਹਾਈ ਕੋਰਟ ਨੇ ਸਟੇ ਦਿੱਤਾ ਹੋਇਆ ਸਾਨੂੰ, ਹੁਣ ਫਿਰ ਅੱਗੇ ਉਹਦੀ ਅਗਸਤ ਦੀ ਤਰੀਕ ਪਈ ਹੋਈ ਆ। ਇਸੇ ਤਰੀਕੇ ਨਾਲ ਸਾਡਾ ਜਿਹੜਾ ਈਸੀ ਦਾ ਇਹਨਾਂ ਨੇ ਮਿੱਟੀ ਦਾ ਕੀਤਾ, ਇਹਨੂੰ ਦੋ ਸਾਲ ਹੋ ਗਏ ਲਗਭਗ, ਅਸੀਂ ਉਹਦੇ ਪਿੱਛੇ ਲੱਗੇ ਹੋਏ ਵੀ ਸਾਡਾ ਹੱਲ ਹੋ ਜਾਵੇ, ਕਿਉਂਕਿ ਭੱਠੇ ਤਾਂ ਹੀ ਚੱਲ ਪਾਉਣਗੇ ਜੇ ਇਹਦਾ ਮਸਲੇ ਰਾਮ ਮਟੀਰੀਅਲ ਮਿਲੂਗਾ।
ਰਾ ਮਟੀਰੀਅਲ ਮਿਲੂਗਾ।
ਰਾਮ ਇਸ ਵੇਲੇ ਬੰਦ ਆ ਭੱਠੇ, ਔਰ ਜੇ ਸਰਕਾਰ ਕਹੂਗੀ ਸਾਡਾ ਹੱਲ ਕਰੂ ਤੇ ਅਸੀਂ ਚਲਾ ਲਵਾਂਗੇ।
ਹੁਣ ਭੱਠੇ ਬੰਦ ਨੇ ਜੀ ਇਸ ਤਰ੍ਹਾਂ? ਤੇ ਜਿਸ ਤਰ੍ਹਾਂ ਅਹ ਸਰਕਾਰ ਨਾਲ ਫਿਰ ਤੁਹਾਡੀ ਗੱਲਬਾਤ ਵੀ ਹੋਈ ਹੈ, ਮੀਟਿੰਗ ਹੋਈ ਹੈ ਪਿਛਲੇ ਦਿਨੀ, ਤਾਂ ਮੀਟਿੰਗ 'ਚ ਕੋਈ ਹੱਲ ਨਹੀਂ ਨਿਕਲਿਆ ਇਸ ਤਰ੍ਹਾਂ ਦਾ ਕੋਈ?
ਹਾਂਜੀ, ਨਹੀਂ, ਮੀਟਿੰਗ 'ਚ ਕੋਈ ਹੱਲ ਹਜੇ ਹੋਇਆ ਨਹੀਂ, ਸਾਨੂੰ ਭਰੋਸਾ ਦਿੱਤਾ ਸੀ ਹੱਲ ਹੋ ਜਾਊਗਾ। ਸੀਐਮ ਸਾਹਿਬ ਵੀ ਮਿਲੇ ਸੀ, ਮਾਈਨਿੰਗ ਮਿਨਿਸਟਰ ਮਿਲੇ ਸੀਗੇ, ਉਹਨਾਂ ਨੇ ਕਿਹਾ ਜੀ ਤੁਹਾਡਾ ਹੱਲ ਕਰਦੇ ਹਾਂ, ਅਫਸਰਾਂ ਨਾਲ ਮੀਟਿੰਗ ਵੀ ਕਰਾਈ ਸੀਗੀ, ਲੇਕਿਨ ਹੱਲ ਹੋਇਆ ਨਹੀਂ। ਅਸੀਂ ਉਹੀ ਦੁਬਾਰਾ ਅੱਜ ਫਿਰ ਮੰਗ ਕੀਤੀ ਉਹਨਾਂ ਤੋਂ ਕਿ ਸਾਡਾ ਹੱਲ ਕਰਨ, ਨਹੀਂ ਤਾਂ ਭੱਠੇ ਬੰਦ ਹੀ ਰਹਿਣਗੇ। ਜੇ ਮਾਈਨਿੰਗ ਕੋਈ ਮਿੱਟੀ ਸਾਡਾ ਰਾਮ ਦੀ ਮਿੱਟੀ ਨਹੀਂ ਮਿਲੂਗੀ ਤੇ ਇੱਟਾਂ ਕਾਹਦੇ ਨਾਲ ਬਣਾਉਣੀਆਂ? ਇਸ ਕਰਕੇ ਬੜਾ ਮੁਸ਼ਕਲ ਦਾ ਸਮਾਂ, ਸਾਡਾ ਸਾਥ ਦੇਵੇ ਸਰਕਾਰ।
ਹੁਣ ਕਿਸ ਤਰ੍ਹਾਂ ਦਾ ਫਿਰ ਮਤਲਬ ਆਉਣ ਵਾਲੇ ਸਮੇਂ, ਜਿਸ ਤਰ੍ਹਾਂ ਅਗਲੀ ਮੀਟਿੰਗ ਰੱਖੀ ਗਈ ਆ, ਆਉਣ ਵਾਲੀ ਮੀਟਿੰਗ ਦਾ ਕਿਸ ਤਰ੍ਹਾਂ ਦਾ ਜਿਹੜਾ ਤੁਹਾਡਾ ਰਹੇਗਾ?
ਆਉਣ ਵਾਲੀ ਸਾਡੀ ਪੰਜਾਬ ਬੋਡੀ ਦੀ ਮੀਟਿੰਗ ਆ, ਆਉਣ ਵਾਲੀ ਚੌਵੀ ਤਰੀਕ ਨੂੰ ਰੱਖੀ ਗਈ ਆ ਮੈਰੀ ਵਿਲੇ ਮੁੱਲਾਂਪੁਰ, ਤੇ ਉਹਦੇ ਵਿੱਚ ਪੰਜਾਬ ਦੀਆਂ ਸਾਰੀਆਂ ਐਸੋਸੀਏਸ਼ਨ ਦੇ ਪ੍ਰਧਾਨ, ਸੈਕਟਰੀ ਇਕੱਠੇ ਹੋ ਰਹੇ ਆ ਚੌਵੀ ਤਰੀਕ ਨੂੰ, ਤੇ ਉਹਦੇ ਵਿੱਚ ਵੀ ਇਹੀ ਗੱਲਬਾਤ ਕੀਤੀ ਜਾਊਗੀ ਜੋ ਸਾਡੀ ਸਮੱਸਿਆ ਹੈਗੀ ਆ।
ਤੇ ਭੱਠੇ ਕੀ ਹੁਣ ਇਸ ਤਰ੍ਹਾਂ ਹੀ ਬੰਦ ਰਹਿਣਗੇ?
ਹਾਂਜੀ, ਇਸ ਵੇਲੇ ਬੰਦ ਰਹਿਣਗੇ, ਕਿਉਂਕਿ ਜੇ ਮਿੱਟੀ ਨਹੀਂ ਮਿਲੂ ਚਲਾਣੇ ਕਾਹਦੇ ਨਾਲ? ਸਾਡੀ ਜੈਨੂਅਨ ਮੰਗ ਹੈ, ਰਾਅ ਮਟੀਰੀਅਲ ਨਹੀਂ ਮਿਲੂਗਾ ਤਾਂ ਇੰਡਸਟਰੀ ਕਾਹਦੇ ਨਾਲ ਚੱਲੇਗੀ?
ਹੋਰ ਵੀ ਕੋਈ ਜੀਐਸਟੀ ਸਮੱਸਿਆ ਲੈ ਕੇ ਜਾਂ ਜਾਂ ਜਿਸ ਤਰ੍ਹਾਂ?
ਹਾਂਜੀ, ਜੀਐਸਟੀ ਦੀ ਸਾਡੀ ਕੌਂਸਲ ਨਾਲ ਦਿੱਲੀ ਗੱਲ ਚੱਲਦੀ ਵੀ। ਸਾਡੇ ਆਲ ਇੰਡੀਆ ਦੇ ਜਿਹੜੇ ਪ੍ਰਧਾਨ ਆ, ਉਹਨਾਂ ਨੇ ਉੱਥੇ ਹੁਣ ਗੱਲ ਕੀਤੀ ਸੀ ਫੋਨ ਦੇ ਉੱਤੇ, ਉਹਨਾਂ ਨੇ ਦੱਸਿਆ ਸਾਰਾ। ਉੱਥੇ ਮੀਟਿੰਗ ਪ੍ਰਾਈਮ ਮਿਨਿਸਟਰ ਨਾਲ ਹੋਰ ਸਾਰੀਆਂ ਮੀਟਿੰਗਾਂ ਵੀ ਚੱਲ ਰਹੀਆਂ ਸਾਡੀਆਂ।
ਅੱਜ ਇਹ ਪੂਰੇ ਪੰਜਾਬ ਦੇ ਮਤਲਬ ਜਿਹੜੇ ਇੱਥੇ ਭੱਠਾ ਐਸੋਸੀਏਸ਼ਨ ਜਿਹੜੇ ਆਏ ਨੇ?
ਨਹੀਂ, ਇਹ ਸਿਰਫ ਲੁਧਿਆਣਾ ਜ਼ਿਲ੍ਹੇ ਦੇ ਭੱਠਾ ਮਾਲਕ ਸੀਗੇ, ਤੇ ਪੰਜਾਬ ਦੀ ਜਿਹੜੀ ਸਾਡੀ ਜਨਰਲ ਸੈਕਟਰੀ ਜਾਂ ਪ੍ਰਧਾਨਾਂ ਦੀ ਮੀਟਿੰਗ ਆ, ਉਹ ਮੈਰੀ ਵਿਲੇਜ ਚੌਵੀ ਤਰੀਕ ਨੂੰ ਹੋਣੀ ਹੈ। ਉਹ 'ਚ ਫੈਸਲੇ ਅੱਗੇ ਲਿੱਤੇ ਜਾਣਗੇ ਜੋ ਵੀ ਹੋਣਗੇ।
ਠੀਕ ਹੈ। ਐਸੋਸੀਏਸ਼ਨ ਵੱਲੋਂ ਅਹ ਕਿਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ, ਅੱਜ ਕੀ ਕੀ ਚਰਚਾਵਾਂ ਕੀਤੀਆਂ ਗਈਆਂ?
ਸਾਡੇ ਵਿੱਚ ਅੱਜ ਪੰਜਾਬ ਦੇ ਪ੍ਰਧਾਨ ਸ੍ਰੀ ਰਮੇਸ਼ ਮੋਹੀ ਜੀ, ਲੁਧਿਆਣੇ ਦੇ ਪ੍ਰਧਾਨ ਅਸ਼ਵਨੀ ਸ਼ਰਮਾ ਜੀ ਅਤੇ ਜਨਰਲ ਸੈਕਟਰੀ ਹਰਦੀਪ ਸਿੰਘ ਟੈਡੀ ਸਾਹਿਬ ਤੇ ਸਾਰਾ ਲੁਧਿਆਣੇ ਦੇ ਭੱਠਾ ਮਾਲਕ ਐਸੋਸੀਏਸ਼ਨ, ਜੋ ਇੱਕ ਅੱਜ ਰੈੱਡ ਮੈਂਗੋ ਦੇ ਵਿੱਚ ਬੜੀ ਭਰਵੇਂ ਹੁੰਗਾਰੇ ਵਾਲੀ ਮੀਟਿੰਗ ਹੋਈ ਹੈ। ਇਸ ਮੀਟਿੰਗ ਦੇ ਵਿੱਚ ਜਿਵੇਂ ਸਾਨੂੰ ਭੱਠੇ ਵਾਲਿਆਂ ਨੂੰ ਬਹੁਤ ਹੀ ਸਮੱਸਿਆਵਾਂ ਆ ਰਹੀਆਂ ਨੇ, ਸਭ ਤੋਂ ਵੱਡੀ ਸਮੱਸਿਆ ਮਾਈਨਿੰਗ ਦੀ। ਜਿਹੜੀਆਂ ਮਿੱਟੀਆਂ ਨੇ, ਇਹ ਮਿੱਟੀ ਇੱਕ ਤਾਂ ਸਾਡੀ ਪਹਿਲਾਂ ਅੱਗੇ ਚਾਰ ਫੁੱਟ ਹੁੰਦੀ ਸੀ, ਚਾਰ ਫੁੱਟ ਤੋਂ ਤਿੰਨ ਫੁੱਟ ਕਰਤੀ। ਦੂਸਰੀ ਕੀ ਗੱਲ ਆ, ਜਦੋਂ ਜਿਨ੍ਹਾਂ ਦਿਨਾਂ ਦੇ ਵਿੱਚ ਝੋਨੇ ਦੀ ਕਟਾਈ ਹੁੰਦੀ ਆ, ਉਹਨਾਂ ਦਿਨਾਂ ਦੇ ਵਿੱਚ ਧੂੰਆਂ ਹੋਣ ਕਰਕੇ ਐਨਜੀਟੀ ਨੇ ਸਾਡੇ ਤੇ ਇੱਕ ਤਲਵਾਰ ਲਟਕ ਰਹੀ ਆ। ਉਹ ਇਹ ਆਖ ਰਹੇ ਨੇ ਵੀ ਇਹ ਜਿਹੜੇ ਭੱਠੇ ਨੇ ਤੁਹਾਡੇ ਇੱਕ ਸੌ ਅੱਸੀ ਦਿਨ ਹੀ ਚਲਾਏ ਜਾਣ, ਇੱਕ ਸੌ ਅੱਸੀ ਦਿਨ ਫਾਇਰਿੰਗ ਇੱਕ ਜਨਵਰੀ ਤੋਂ ਲੈ ਕੇ ਤੀਹ ਜੂਨ ਤੱਕ, ਜਿਹਦੇ ਨਾਲ ਸ਼ਾਰਟੇਜ ਕ੍ਰੀਏਟ ਬਾਜ਼ਾਰ ਦੇ ਵਿੱਚ ਜਿਹੜੀ ਇੱਟ ਦੀ ਉਹ ਹੋ ਰਹੀ ਆ ਦਿਨ ਪਰ ਦਿਨ। ਔਰ ਦੂਸਰਾ ਕੀ ਆ, ਪਿੱਛੇ ਜਿਹੜਾ ਟਾਈਮ ਲੰਘਿਆ ਇਸ ਸੀਜ਼ਨ ਦੇ ਵਿੱਚ, ਇਹ ਸੀਜ਼ਨ ਸਾਡਾ ਤਕਰੀਬਨ ਲਗਭਗ ਤੀਹ ਜੂਨ ਨੂੰ ਖਤਮ ਹੋ ਗਿਆ ਸੀ, ਪਰ ਲੇਕਿਨ ਮਈ ਦੇ ਵਿੱਚ ਬਰਸਾਤਾਂ ਬਹੁਤ ਬੇਹਿਸਾਬੀਆਂ ਪਈਆਂ ਨੇ। ਬੇਹਿਸਾਬੀਆਂ ਬਰਸਾਤਾਂ ਪੈਣ ਨਾਲ ਇੱਟ ਦੀ ਪ੍ਰੋਡਕਸ਼ਨ, ਸਾਡੀ ਪ੍ਰੋਡਕਸ਼ਨ ਲੋਸ ਬਹੁਤ ਜ਼ਿਆਦਾ ਹੋਇਆ, ਜਿਹਦੇ ਨਾਲ ਸਾਡੇ ਜਿਹੜੇ ਕਾਸਟ ਆਫ ਪ੍ਰੋਡਕਸ਼ਨ ਵਧ ਗਈ ਆ। ਕਾਸਟ ਆਫ ਪ੍ਰੋਡਕਸ਼ਨ ਵਧਣ ਦੇ ਨਾਲ ਕੁਝ ਰੇਟ ਬਾਜ਼ਾਰ ਦੇ ਵਿੱਚ ਇਨਕਰੀਜ਼ ਹੋਏ ਨੇ, ਜਿਹਦੇ ਨਾਲ ਚਲੋ ਇਹ ਆ ਵੀ ਅੱਗੋਂ ਜਿਹੜਾ ਸਮਾਂ ਆਉਣ ਵਾਲਾ ਟਾਈਮ ਆ, ਉਹ ਇਹ ਆ ਵੀ ਇੱਕ ਜਨਵਰੀ ਤੋਂ ਪਹਿਲਾਂ ਅਸੀਂ ਭੱਠਿਆਂ ਤੇ ਫਾਇਰਿੰਗ, ਉਹ ਪੰਜਾਬ ਦੇ ਵਿੱਚ ਵੀ ਐਨਜੀਟੀ ਹੈ ਜਿਹੜੀ ਉਹ ਇੱਕ ਸੌ ਅੱਸੀ ਦਿਨ ਦਿਨ ਮਿੱਥ ਰਹੀ ਹੈ ਐਨਜੀਟੀ, ਲੇਕਿਨ ਜੇ ਉਹ ਹੁੰਦੇ ਤਾਂ ਅਸੀਂ ਉਦੋਂ ਉਹਦੀ ਉਲੰਘਣਾ ਨਹੀਂ ਕਰ ਸਕਦੇ, ਕਿਉਂਕਿ ਉਹ ਬਹੁਤ ਸਖਤੀ ਨਾਲ ਆਰਡਰ ਹੁੰਦੀ ਹੈ ਜਿਹੜੇ ਉਹ ਹੁੰਦੇ ਆ ਐਨਜੀਟੀ ਦੇ, ਉਹ ਸੁਪਰੀਮ ਕੋਰਟ ਦੇ ਆਰਡਰ ਹੁੰਦੇ ਆ। ਤੇ ਉਹਦੇ ਵਿੱਚ ਸਾਡੇ ਸਾਰੇ ਭੱਠਾ ਮਾਲਕਾਂ ਨੇ, ਜਿੰਨੇ ਵੀ ਅਜੇ ਲੁਧਿਆਣੇ ਦੇ ਸਾਡੇ ਭੱਠਾ ਮਾਲਕ ਸੀ, ਉਹਨਾਂ ਨੇ ਸਾਰਿਆਂ ਨੇ ਸਹਿਮਤੀ ਪ੍ਰਗਟਾਈ ਹੈ ਵੀ ਜੋ ਵੀ ਇਹ ਜੋ ਸਰਕਾਰ ਦਾ ਸਿਸਟਮ ਆ, ਉਹ ਸਿਸਟਮ ਦੇ ਅੰਦਰ ਰਹਿ ਕੇ ਹੀ ਚੱਲਿਆ ਜਾਣਾ, ਅੰਦਰ ਰਹਿ ਕੇ ਚੱਲਿਆ। ਜੋ ਸਾਰੇ ਹੀ ਸਾਡੇ ਜਿੰਨੇ ਵੀ ਜਿੰਨੀਆਂ ਵੀ ਤਹਿਸੀਲਾਂ ਦੇ ਪ੍ਰਧਾਨ ਨੇ, ਖੰਨੇ ਤੋਂ, ਸਮਰਾਲੇ ਤੋਂ, ਪੈਲ ਤੋਂ, ਆਪਣੇ ਰ- ਅ, ਰਾਏਕੋਟ ਤੋਂ, ਜਗਰਾਉਂ ਤੋਂ, ਮੁੱਲਾਂਪੁਰ ਤੋਂ ਸਾਰੇ ਪ੍ਰਧਾਨ ਸਾਹਿਬਾਨ, ਸੈਕਟਰੀ, ਚੇਅਰਮੈਨ, ਸਰਪ੍ਰਸਤ ਸਾਰੇ ਪਹੁੰਚੇ ਨੇ। ਅਸੀਂ ਵਿਸ਼ੇਸ਼ ਤੌਰ ਦੇ ਉੱਤੇ ਜਿੰਨੇ ਵੀ ਦੂਰੋਂ ਨੇੜਿਓਂ ਸਾਡਾ ਭੱਠਾ ਮਾਲਕ ਇੱਥੇ ਚੱਲ ਕੇ ਆਏ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਕਿੰਨੇ ਸਮੇਂ ਤੋਂ ਜਿਹੜੀਆਂ ਸਮੱਸਿਆਵਾਂ ਜਿਹੜੀਆਂ ਹੋ ਰਹੀਆਂ ਸੀਗੀਆਂ ਇਹ?
ਇਹ ਸਮੱਸਿਆ ਤਾਂ ਜੀ ਹੋ ਗਏ, ਹੁਣ ਗੱਲ ਇਹ ਆ ਵੀ ਜਿਹੜਾ ਅ, ਇਹ ਸਭ ਤੋਂ ਵੱਡੀ ਸਮੱਸਿਆ ਇੱਕ ਆ ਰਹੀ ਆ ਪਾਇਲਟ ਦੀ। ਜਿਹੜੇ ਪਰਾਲੀ ਦੇ ਉਹ ਬਣਦੇ ਆ ਨਾ ਆਪਣੇ ਇੱਕ ਉਹ ਬ- ਉਹ ਆਪਣੇ ਪਾਇਲਟ ਬਣਦੇ ਆ, ਉਹ ਜਿਹੜੀ ਸੀਬੀ ਆ ਉਹ ਬਹੁਤ ਘੱਟ ਹੁੰਦੀ ਹੈ, ਛੱਬੀ ਸੌ ਸੀਬੀ ਹੁੰਦੀ ਆ। ਛੱਬੀ ਸੌ ਜੀਸੀਬੀ ਜਿਹੜੀ ਉਹ ਭੱਠੇ ਦੇ ਵਿੱਚ ਕੁਛ ਨਹੀਂ ਕਰਦੀ ਹੈਗੀ। ਉਹਦੇ ਨਾਲ ਇੱਕ ਜਿੱਦਣ ਦੇ ਹਾਈਡਰਾਫਟ ਭੱਠੇ ਆ, ਇਹ ਚ ਪੱਖਾ ਜਿਹੜਾ ਉਹ ਚੱਲਦਾ ਰਹਿੰਦਾ ਕੰਟੀਨਿਊ, ਜਿਹੜੇ ਬਿਜਲੀ ਵਾਲੇ ਭੱਠੇ ਜਿਹਨਾਂ ਨੂੰ ਆਪਾਂ ਕਹਿੰਦੇ ਨੇ ਆ। ਜਦੋਂ ਕਿ ਉਹ ਜਿਹੜੀ ਛੱਬੀ ਸੌ ਜੀਸੀਬੀ ਆ ਪਰਾਲੀ ਦੀ ਤੇ ਕੋਲੇ ਦੀ ਹੁੰਦੀ ਆ ਬਹੱਤਰ ਸੌ। ਉਹਦੇ ਵਿੱਚ ਗੈਸਾਂ ਵੀ ਕਈ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਕਿ ਪ੍ਰੋਪਰ ਜਿਹਦੇ ਨਾਲ ਇੱਟ ਪੱਕਦੀ ਆ। ਪਰਾਲੀ ਨਾਲ ਇੱਟ ਨਾ ਪੱਕਣ ਕਰਕੇ ਇੱਟ ਦੀ ਜਿਹੜੀ ਕੁਆਲਿਟੀ ਆ, ਪ੍ਰੋਪਰ ਕੁਆਲਿਟੀ ਨਹੀਂ ਬਣਨੀ। ਉਸ ਮੁੱਦੇ ਦੇ ਉੱਤੇ ਵੀ ਅੱਜ ਵਿਸ਼ੇਸ਼ ਤੌਰ ਤੇ ਮੀਟਿੰਗ ਬੁਲਾਈ ਗਈ ਆ, ਜਿਹਦੇ ਤੇ ਇਹ ਇਹ ਇਹੀ ਆ ਵੀ ਉਹ ਜਿਹੜਾ ਸਾਡਾ ਪਤਵਾਲੀਆ ਸਾਹਿਬ ਵਕੀਲ ਕੀਤੇ ਹੋਏ ਨੇ, ਪੰਜਾਬ ਸਰਕਾਰ ਵੀ ਉਹਨਾਂ ਨਾਲ ਵੀ ਗੱਲ ਚੱਲਦੀ ਆ ਤੇ ਉਹ ਕੇਸ ਜਿਹੜਾ ਹਾਈ ਕੋਰਟ ਦੇ ਵਿੱਚ ਚੱਲਦਾ।
ਇਹ ਹੁਣ ਭੱਠੇ ਬੰਦ ਨਹੀਂ ਆ ਫਿਰ?
ਹੁਣ ਭੱਠੇ ਬੰਦ ਨੇ, ਸਾਰੇ ਭੱਠੇ ਬੰਦ ਨੇ।
ਜਿਸ ਤਰ੍ਹਾਂ ਮੀਟਿੰਗ ਰੱਖੀ ਗਈ ਇੱਕ, ਜਦ ਤੱਕ ਭੱਠੇ ਬੰਦ ਹੀ ਰਹਿਣਗੇ?
ਇਹ ਜਿੰਨੀ ਦੇਰ ਤੱਕ ਜੀ ਅੱਗੋਂ ਸਾਨੂੰ ਕੋਈ ਸਰਕਾਰ ਤੋਂ ਕੋਈ ਰਾਹਤ ਮਿਲੂਗੀ, ਫਿਰ ਭੱਠੇ ਚਲਾਵਾਂਗੇ, ਲੇਕਿਨ ਜਿਹੜੀ ਜੇ ਐਨਜੀਟੀ ਨੇ ਕਰਤਾ ਇੱਕ ਸੌ ਅੱਸੀ ਦਿਨ, ਤਾਂ ਫਿਰ ਇੱਕ ਜਨਵਰੀ ਤੋਂ ਚੱਲਣਗੇ।
ਜੀ, ਅੱਜ ਮੀਟਿੰਗ ਕੀਤੀ ਗਈ ਹੈ ਜੀ?
ਹਾਂਜੀ, ਅੱਜ ਮੀਟਿੰਗ ਕੀਤੀ ਗਈ। ਲੁਧਿਆਣਾ ਡਿਸਟ੍ਰਿਕਟ ਦੀ ਸਾਰੇ ਆਲ ਮੈਂਬਰ, ਚੰਡੀਗੜ੍ਹ ਰੋਡ, ਸਾਹਨੇਵਾਲ ਰੋਡ ਦੇ ਭੱਠਾ ਮਾਲਕ ਹਾਜ਼ਰ ਸੀ।
ਸਮੱਸਿਆਵਾਂ ਲੈ ਕੇ ਅੱਜ ਜਿਹੜੀ
ਭੱਠੇ ਦੀਆਂ ਸਮੱਸਿਆ ਬੜੀਆਂ ਨੇ। ਮਾਈਨਿੰਗ ਦੀ ਬੜੀ ਸਮੱਸਿਆ, ਮਿੱਟੀ ਦੀ ਮਿਲ ਰਹੀ, ਮਿੱਟੀ ਮਹਿੰਗੀ ਹੋ ਗਈ, ਜ਼ਮੀਨਾਂ ਦੇ ਰੇਟ ਮਹਿੰਗੇ ਹੋਣ ਨਾਲ ਮਿੱਟੀ ਤੇ ਬਹੁਤ ਜ਼ਿਆਦਾ ਰੇਟ ਹੋ ਗਏ। ਸਰ, ਬੜੀਆਂ ਪ੍ਰੋਬਲਮ ਆ ਰਹੀਆਂ ਨੇ, ਲੇਬਰਾਂ ਦੀਆਂ ਬੜੀਆਂ ਦਿੱਕਤਾਂ ਨੇ ਤੇ
ਅੱਜ ਜਿਸ ਤਰ੍ਹਾਂ ਕਿ ਪਿਛਲੇ ਦਿਨ ਹੀ ਅ, ਪੰਜਾਬ ਸਰਕਾਰ ਨੇ ਮੀਟਿੰਗ ਕੀਤੀ ਗਈ ਆ, ਮੀਟਿੰਗ ਕੀਤੀ ਗਈ ਹੈ, ਕਿਸ ਤਰ੍ਹਾਂ ਦਾ ਕੋਈ ਹੱਲ ਹੋਇਆ ਜਾਂ ਉਸ ਤਰੀਕੇ?
ਹੂੰ, ਹੂੰ, ਹੂੰ। ਨਹੀਂ, ਹਜੇ ਕੋਈ ਹੱਲ ਨਹੀਂ ਹੋਇਆ, ਪਰ ਉਸ ਉਮੀਦ ਆ ਵੀ ਹੋ ਜਾਊਗਾ ਸਰਕਾਰ ਇਸ ਪਾਸੇ।
ਦੇਖਦੇ ਹੋ ਵੀ ਜਿਸ ਤਰ੍ਹਾਂ ਹੁਣ ਇਹ ਜਿਹੜੇ ਅ, ਭੱਠਾ ਬੰਦ ਵੀ ਜਿਹੜੇ ਕੀਤੇ ਗਏ ਨੇ, ਇਹਦੇ ਨਾਲ ਨਾਲ ਜੀਐਸਟੀ ਦੀ ਪ੍ਰੋਬਲਮ ਸਮੱਸਿਆ ਵੀ ਲੈ ਕੇ ਤੁਸੀਂ ਮੀਟਿੰਗ ਕੀਤੀ ਇਹਦੇ ਵਿੱਚ ਜੀ?
ਹਾਂਜੀ, ਉਹ ਮੀਟਿੰਗ ਜੀਐਸਟੀ ਦੀਆਂ ਤਾਂ ਪ੍ਰੋਬਲਮਾਂ ਨੇ ਥੋੜ੍ਹੀਆਂ ਜਿਹੀ, ਇਨਪੁਟ ਨਹੀਂ ਮਿਲ ਰਿਹਾ, ਲੇਕਿਨ ਸੈਂਟਰ ਗਵਰਨਮੈਂਟ ਦੀ ਅਗਸਤ ਦੇ ਮਹੀਨੇ ਮੀਟਿੰਗ ਹੈ, ਇਹਦੇ ਵਿੱਚ ਪ੍ਰਸਤਾਵ ਹੈਗਾ ਵੀ ਜਿਹਦੇ ਵਿੱਚ ਭੱਠਿਆਂ ਨੂੰ ਕੋਈ ਰਾਹਤ ਮਿਲੂਗੀ।
ਕੀ ਕਹਿਣਾ ਚਾਹੋਗੇ, ਕੀ ਇਸ ਤਰ੍ਹਾਂ ਦੀ ਅਪੀਲ ਕਰਦੇ ਜਾਂ ਕਿਸ ਤਰ੍ਹਾਂ ਦੀ ਅੱਜ ਮੀਟਿੰਗ?
ਹਾਂ, ਸਰਕਾਰ ਆ ਬੜੀ ਵਧੀਆ ਕੰਮ ਕਰ ਰਹੀ ਆ ਕੋਈ।